ਮਾਂ ਦਾ ਬੰਦੇ ਦੀ ਜ਼ਿੰਦਗੀ ਵਿੱਚ ਅਹਿਮ ਹਿੱਸਾ ਹੈ। ਹਰ ਮਨੁੱਖ ਦੇ ਮਨ ਦੇ ਉੱਪਰ, ਹਰ ਮਾਂ ਦਾ ਮਨੁੱਖ ਦੇ ਮਨ ਤੇ ਹਰ ਅਸਰ ਹੈ। ਇਹ ਵੱਖਰੀ ਗੱਲ ਹੈ ਕਿ ਕਿਸੇ ਦੇ ਥੋੜਾ ਤੇ ਕਿਸੇ ਦੇ ਬਹੁਤਾ ਹੈ। ਇਸੇ ਕਾਰਨ ਕਰਕੇ ਤੁਲਸੀਦਾਸ ਕਹਿੰਦਾ ਹੈ, ਜਨਨੀ ਜਨੇ ਤਾਂ ਭਗਤ ਜਨ, ਕੈ ਦਾਤਾ ਕੈ ਸੂਰ, ਨਹੀਂ ਤੋ ਜਨਨੀ ਬਾਂਝ ਰਹੇ, ਕਾਹੇ ਗਵਾਵੇ ਨੂਰ। ਮਾਂ ਜੇ ਤੂੰ ਜਨਮ ਦੇਣਾ, ਚਾਹੇ ਸੂਰਮਾ ਹੋਵੇ, ਚਾਹੇ ਦਾਤਾ ਹੋਵੇ, ਚਾਹੇ ਭਗਤ ਹੋਵੇ, ਅਗਰ ਇਹਨਾਂ ਤਿੰਨਾਂ ਚੋਂ ਇੱਕ ਨਹੀਂ ਤੇ ਮੈਂ ਤੈਨੂੰ ਸੁਝਾਅ ਦਿਆਂਗਾ ਵੀ ਐਵੇਂ ਬੱਚੇ ਨੂੰ ਜਨਮ ਦੇ ਕੇ ਤੇ ਆਪਣੀ ਜਵਾਨੀ ਘੋਲ ਘੋਲ ਕੇ ਬਰਬਾਦ ਨਾ ਕਰ। ਆਪਾਂ ਧੀਆਂ ਵਾਲੇ ਆ, ਆਪਾਂ ਮਾਵਾਂ ਵਾਲੇ ਆ, ਸਾਡੀਆਂ ਸਾਰਿਆਂ ਦੀਆਂ ਵੱਖ-ਵੱਖ ਪਤਨੀਆਂ ਨੇ। ਮੇਰੀ ਗੱਲ ਨੂੰ ਧਿਆਨ ਨਾਲ ਵੇਖਿਆ ਜੇ, ਜਦੋਂ ਬੱਚਾ ਮਾਂ ਦਾ ਦੁੱਧ ਚੁੰਘਦਾ ਹੈ ਨਾ, ਮਾਂ ਦਾ ਅਸੀਂ ਖੂਨ ਪੀ ਕੇ ਗੱਭਰੂ ਹੁੰਨੇ ਆ, ਮਾਂ ਦੇ ਚਿਹਰੇ ਦੀ ਜਿਹੜੀ ਰੌਣਕ ਹੁੰਦੀ ਹੌਲੀ ਹੌਲੀ ਢਲ ਕੇ ਤੇ ਬੱਚੇ ਦੇ ਅੰਦਰ ਚਲੀ ਜਾਂਦੀ ਹੈ। ਮਾਂ ਦਾ ਦੁੱਧ ਚੁੰਘਦਾ ਨਾ ਬੱਚਾ, ਕਿਤੇ ਅੱਜ ਤੋਂ ਬਾਅਦ ਧਿਆਨ ਨਾਲ ਵੇਖਿਆ ਜੇ, ਮਾਂ ਦੀ ਸੁੰਦਰਤਾ ਘੁਲ ਘੁਲ ਕੇ ਬੱਚੇ ਦੇ ਅੰਦਰ ਜਾਂਦੀ ਤੇ ਬੱਚਾ ਗੱਭਰੂ ਗੱਭਰੂ ਹੋ ਜਾਂਦਾ, ਮਾਂ ਬਜ਼ੁਰਗ ਹੋ ਜਾਂਦੀ ਹੈ। ਇਸੇ ਕਰਕੇ ਗੁਰੂ ਰਾਮਦਾਸ ਪਾਤਸ਼ਾਹ ਦਾ ਸ਼ਬਦ ਆਉਂਦਾ, ਜੈਤਸਰੀ ਰਾਗ ਦਾ ਪਹਿਲਾ ਸ਼ਬਦ, ਜਿਨ ਹਰ ਹਿਰਦੇ ਨਾਮ ਨਾ ਬਸਿਓ, ਤਿਨ ਮਾਤ ਕੀਜੇ ਹਰ ਬਾਂਝਾ, ਤਿਨ ਸੁੰਨੀ ਦੇਹ ਫਿਰੇ ਬਿਨ ਨਾਵੈ, ਓਏ ਖਬ ਖਬ ਮੋਇ ਕਰਾਂਝਾ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੈਤਸਰੀ ਮਹੱਲਾ ਚੌਥਾ। ਜਿਨ੍ਹਾਂ ਮਨੁੱਖਾਂ ਦੇ ਮਨ ਵਿੱਚ ਪ੍ਰਮਾਤਮਾ ਦਾ ਨਾਮ ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਵਾਹਿਗੁਰੂ ਕਿੰਨਾ ਚੰਗਾ ਹੋਵੇ ਵੀ ਉਹ ਮਾਵਾਂ ਬਾਂਝ ਰਹਿ ਜਾਣ। ਕਾਰਨ ਆਪਣੀ ਸਰੀਰ ਦੀ ਬਣਤਰ ਮਾਂ ਦੇ ਖੂਨ ਤੋਂ ਬਣੀ ਹੈ। ਅਸੀਂ ਗੁਰਬਾਣੀ ਦੀ ਪੰਕਤੀ ਪੜ੍ਹਦੇ ਹਾਂ, ਮਾਂ ਕੀ ਰਗਤ ਪਿਤਾ ਬਿੰਦ ਝਾਰਾ। ਮਾਂ ਪਿਤਾ ਦੀ ਕੇਵਲ ਤੇ ਕੇਵਲ ਇੱਕ ਬੂੰਦ ਤੋਂ ਸਾਡਾ ਸਰੀਰ ਦਾ ਮੁੱਢ ਬੱਝਾ। ਬਾਕੀ ਦੀਆਂ ਜਿੰਨੀਆਂ ਸਾਡੀਆਂ ਹੱਡ ਪਸਲੀਆਂ ਨਾੜਾਂ ਨੇ ਨਾ, ਇਹ ਮਾਂ ਦਾ ਖੂਨ ਹੈ ਤੇ ਦੁਨੀਆ ਦਾ ਕੋਈ ਮਨੁੱਖ ਆਪਣੀ ਮਾਂ ਦਾ ਦੇਣ ਨਹੀਂ ਦੇ ਸਕਦਾ। ਦੁਨੀਆ ਦਾ ਕੋਈ ਮਨੁੱਖ ਆਪਣੀ ਮਾਂ ਦਾ ਦੇਣ ਨਹੀਂ ਦੇ ਸਕਦਾ। ਮੈਂ ਇਤਿਹਾਸ ਵਿੱਚੋਂ ਨਿੱਕੀ ਜਿਹੀ ਗੱਲ ਇੱਕ ਹਰੀ ਸਿੰਘ ਨਲੂਏ ਦੀ ਕਹਿ ਕੇ ਤੇ ਫਿਰ ਇੱਥੇ ਆਵਾਂ। ਹਰੀ ਸਿੰਘ ਨਲੂਆ ਕਸ਼ਮੀਰ ਦਾ ਗਵਰਨਰ ਬਣਿਆ। ਮਨ ਦੀ ਅਵਸਥਾ ਹੈ। ਆਪਣੀ ਮਾਂ ਨੂੰ ਕਹਿਣ ਲੱਗਾ ਵੀ ਮਾਂ, ਮੇਰਾ ਬਾਪ ਗੁਜ਼ਰ ਗਿਆ, ਸਰਦਾਰ ਹਰੀਫ ਸਿੰਘ ਨਲੂਏ ਦੇ ਪਿਤਾ ਦਾ ਨਾਮ ਸਰਦਾਰ ਗੁਰਦਿਆਲ ਸਿੰਘ ਸੀ, ਇਹਦੀ ਉੱਪਲ ਗੋਤ ਸੀ। ਜਨਮ ਇਹਦਾ ਗੁਜਰਾਂ ਵਾਲੇ ਹੋਇਆ। ਇਹਦੇ ਪਿਤਾ ਜੀ ਚੜ੍ਹਾਈ ਕਰ ਗਏ। ਪੰਦਰਾਂ ਸਾਲ ਦੀ ਉਮਰ ਦੇ ਵਿੱਚ ਬਸੰਤ ਦੇ ਮੌਕੇ ਤੇ ਮਹਾਰਾਜਾ ਰਣਜੀਤ ਸਿੰਘ ਨੌਜਵਾਨਾਂ ਦੀ ਭਰਤੀ ਕਰਦਾ। ਉਹਦੇ ਵਿੱਚ ਇਹਦੇ ਕਰਤੱਵ ਵੇਖ ਕੇ ਮਹਾਰਾਜੇ ਰਣਜੀਤ ਸਿੰਘ ਨੇ ਹਰੀ ਸਿੰਘ ਨਲੂਏ ਨੂੰ ਆਪਣੀ ਫੌਜ ਵਿੱਚ ਵਿਸ਼ੇਸ਼ ਤੌਰ ਤੇ ਨਿਯੁਕਤ ਕਰ ਦਿੱਤਾ। ਆਪਣੇ ਜੌਹਰ ਵਿਖਾਏ, ਆਪਣੀ ਯੋਗਤਾ ਦੇ ਨਾਲ। ਉਹ ਗੁਰਮੁਖੋ ਲੰਘੀ ਜਾਣ ਦੇ ਬਿਰਸੀ ਨਾ ਕਰੋ, ਜਿਹੜਾ ਲੰਘਦਾ ਉੱਥੇ ਕੀ ਕਬਜ਼ਾ ਕਰ ਲਏਗਾ। ਮੈਂ ਬੇਨਤੀ ਕਰਾਂ ਤੁਹਾਡੇ ਜਥੇਦਾਰਾਂ ਨੂੰ, ਅਸੀਂ ਦਰਬਾਰ ਸਾਹਿਬ ਤੱਕ ਦਾ ਜਥੇਦਾਰ, ਤੁਹਾਡੇ ਜਥੇਦਾਰ ਜ਼ਿਆਦੇ ਇੱਥੇ। ਜੇ ਮੈਨੂੰ ਪੁੱਛਿਆ ਵੀ ਗਿਆਨੀ ਜੀ ਕਿੱਥੋਂ ਹੋ ਗਿਆ, ਕਿ ਮੈਂ ਕਿਹਾ ਵੀ ਮੈਂ ਉੱਥੇ ਜਥੇਦਾਰਾਂ ਕੋਲ ਹੋ ਗਿਆ। ਸਾਡੇ ਉੱਥੇ ਇੱਕ ਜਥੇਦਾਰ ਕੱਲਾ ਦਰਬਾਰ ਸਾਹਿਬ ਦਾ ਅਕਾਲ ਤਖਤ ਦਾ, ਉਹ ਵਿਚਾਰਾ ਕਦੇ ਸਾਬੂ ਕੀ ਤਲਵੰਡੀ ਦੇ, ਕਦੇ ਕਿਤੇ, ਉਹ ਵੀ ਘੱਟ ਮਿਲਦਾ, ਤੁਹਾਡੇ ਜ਼ਿਆਦੇ ਨੇ। ਮੈਂ ਕਹਾਂਗਾ ਵੀ ਜਥੇਦਾਰਾਂ ਦੇ ਮੇਲੇ 'ਚ ਹੋ ਕੇ ਆਇਆ। ਸਾਰੇ ਨੂੰ ਲੱਕ ਪਤੇ ਦੂਜੇ ਨੂੰ ਘੂਰੀਆਂ ਮਾਰੀ ਜਾਂਦੇ ਨੇ, ਉਹ ਰਾਹ ਫਲਾਣਾ ਸਿਆ, ਉਹ ਕੱਖ ਨਹੀਂ ਹੁੰਦਾ। ਜਿਹੜਾ ਕੋਈ ਜਾਂਦਾ ਉਹਨੂੰ ਜਾਣ ਦਿਓ, ਕੁਛ ਨਹੀਂ ਹੁੰਦਾ। ਤੁਸੀਂ ਆਪਣੇ ਆਪ ਨੂੰ ਸਾਵਧਾਨ ਰੱਖੋ, ਗੁਰੂ ਸਾਡੇ ਤੇ ਮਿਹਰ ਕਰੇ। ਕੰਸੈਂਟਰੇਸ਼ਨ ਬੜੀ ਜ਼ਰੂਰੀ ਹੈ। ਮੈਨੂੰ ਇਹ ਗੱਲ ਕਿਉਂ ਕਹਿਣੀ ਪਈ? ਮਾਨ ਸਿੰਘ ਝੌਰ ਨੂੰ ਆਪਾਂ ਸਾਰੇ ਜਾਣਦੇ ਹਾਂ, ਸਾਡੀ ਕੌਮ ਦਾ ਮਹਾਨ ਵਿਦਵਾਨ ਹੋਇਆ ਮਾਨ ਸਿੰਘ ਝੌਰ। ਉਹਦੀ katha ਮੈਂ ਰਿਕਾਰਡ ਸੁਣੀ, ਰਿਕਾਰਡ 'ਚ ਭਰੀ ਹੋਈ। ਕਹਿੰਦਾ ਵੀ ਇੱਕ ਪਾਸੇ ਮੇਰਾ ਪੁੱਤ ਮਰ ਜਾਏ, ਇੱਕ ਪਾਸੇ ਮੇਰੇ katha ਕਰਦੇ ਲੋਕੀ ਗੱਲਾਂ ਕਰਨ ਲੱਗ ਪੈਣ, ਤੇ ਮੈਨੂੰ ਪੁੱਤ ਦੇ ਮਰਨ ਦਾ ਉਹਨਾਂ ਦੁੱਖ ਨਹੀਂ ਜਿੰਨਾ ਲੋਕਾਂ ਦੀਆਂ ਗੱਲਾਂ ਦਾ, ਕਿਉਂਕਿ ਉਹਦਾ ਮਨ ਖਿੰਡ ਜਾਂਦਾ katha ਵਾਲੇ ਦਾ। ਤੇ ਜੇ ਮੇਰਾ ਆਪਣਾ ਨਹੀਂ ਜੁੜਿਆ, ਤੁਹਾਡਾ ਕਿਵੇਂ ਜੁੜੇਗਾ? ਤੁਹਾਡੀ ਮਰਜ਼ੀ ਜੋੜੋ ਜਾਂ ਨਾ ਜੋੜੋ, ਪਰ ਮੇਰੇ ਤੇ ਤਰਸ ਕਰੋ ਵੀ ਮੈਨੂੰ ਇੱਕ ਘੰਟਾ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਗੋਦੀ 'ਚ ਬਹਿ ਕੇ ਤੇ ਜੀਵਨ ਨੂੰ ਸਫਲਾ ਕਰਨ ਦਿਓ। ਇਹ ਤੁਹਾਡੇ ਅੱਗੇ ਬੇਨਤੀ ਹੈ। ਹਰੀ ਸਿੰਘ ਨਲੂਆ ਆਪਣੀ ਮਾਂ ਨੂੰ ਕਹਿਣ ਲੱਗਾ ਵੀ ਮਾਂ, ਤੂੰ ਜੋ ਮੰਗੇਗੀ ਮੈਂ ਤੈਨੂੰ ਦਿਆਂਗਾ। ਮਾਂ ਕਹਿਣ ਲੱਗੀ, ਪੁੱਤ ਤੂੰ ਕਮਲਾ ਹੋ ਗਿਆ। ਕਹਿਣ ਲੱਗਾ, ਬੇਬੇ ਤੂੰ ਮੈਨੂੰ ਦੁੱਧ ਪਿਆਇਆ, ਮੈਂ ਤੇਰੀ ਬਦੌਲਤ ਅੱਜ ਕਸ਼ਮੀਰ ਦਾ ਗਵਰਨਰ ਬਣਿਆ, ਮੈਂ ਜੋ ਮੰਗੇਗੀ ਦਿਆਂਗਾ। ਮਾਂ ਨੇ ਹੱਸ ਕੇ ਆਪਣੇ ਪੁੱਤ ਦੇ ਮੂੰਹ ਤੇ ਹੱਥ ਫੇਰਿਆ, ਮੇਰਾ ਹਰੀਆ ਕਮਲਾ। ਕਹਿਣ ਲੱਗਾ, ਬੇਬੇ ਭਾਵੇਂ ਕਮਲਾ ਕਹੇ ਤੇ ਭਾਵੇਂ ਸਿਆਣਾ ਕਹੇ, ਪਰ ਹਾਂ ਤਾਂ ਤੇਰਾ, ਜੋ ਮੰਗਣਾ ਮੰਗ। ਤੇ ਮਾਂ ਨੇ ਆਖਿਆ, ਪੁੱਤ ਬਹੁਤੀ ਮੰਗਤਾ ਨਹੀਂ, ਪਰ ਅੱਜ ਮਾਂ ਪੁੱਤ ਆਪਾਂ ਇਕੱਠੇ ਸਮਾਂਗੇ। ਮੱਥੇ ਤੇ ਹੱਥ ਮਾਰ ਕੇ ਕਹਿਣ ਲੱਗਾ, ਮਾਂ ਉਹ ਬੁੱਢੀਆਂ ਵਾਲੀਆਂ ਕਮਲੀਆਂ ਵਾਲੀਆਂ ਗੱਲਾਂ ਕੀਤੀਆਂ ਨੇ, ਇਹਦੇ ਚ ਕੀ ਮਿਹਣਾ ਹੈ? ਤੂੰ ਮੇਰੀ ਮਾਂ, ਮੈਂ ਤੇਰਾ ਪੁੱਤ, ਇਹਦੇ ਵਿੱਚ ਕਿਹੜਾ ਮਿਹਣਾ? ਕਹਿਣ ਲੱਗੀ, ਪੁੱਤ ਬਹੁਤੀਆਂ ਗੱਲਾਂ ਨਾ ਕਰ, ਬਾਕੀ ਬਾਕੀ ਸਵੇਰੇ ਕਰਾਂਗੇ। ਰਾਤ ਮਾਂ ਪੁੱਤ ਲੰਮੇ ਪੈ ਗਏ, ਠੰਡ ਬੜੀ ਕਸ਼ਮੀਰ ਵਿੱਚ। ਮਾਂ ਉੱਠੀ, ਉਹਨੇ ਪਾਣੀ ਦਾ ਠੰਡਾ ਗੜਵਾ ਭਰਿਆ ਤੇ ਜਿੱਥੇ ਮਾਂ ਪੁੱਤ ਲੰਮੇ ਪਏ ਸਨ ਬਿਸਤਰੇ 'ਚ, ਉਹ ਪਾਣੀ ਦੀ ਗੜਵੀ ਡੋਲ ਦਿੱਤੀ। ਕਹਿਣ ਲੱਗਾ, ਬੇਬੇ ਤੇਰਾ ਬੇੜਾ ਤਰ ਜਾਏ, ਕਿਉਂ ਲੱਗੀ ਮਰਨ, ਨਮੂਨੀਆ ਕਰਨਾ ਈ? ਮਾਂ ਹੱਸ ਕੇ ਕਹਿਣ ਲੱਗੀ, ਪੁੱਤਰਾ ਮੈਂ ਤਾਂ ਪਾਣੀ ਡੋਲਿਆ ਤੇ ਤੈਨੂੰ ਨਮੂਨੀਏ ਦਾ ਡਰ ਹੈ, ਤੂੰ ਪਿਸ਼ਾਬ ਕਰਕੇ ਮੇਰਾ ਬਿਸਤਰਾ ਭਿਓ ਦਿੰਦਾ ਸਾਂ, ਮੈਂ ਤੈਨੂੰ ਕਦੇ ਗਿਲਾ ਨਹੀਂ ਸੀ ਕੀਤਾ। ਤੂੰ ਪਿਸ਼ਾਬ ਕਰਕੇ ਮੇਰਾ ਬਿਸਤਰਾ ਭਰ ਦਿੰਦਾ ਸਾਂ, ਮੈਂ ਕਦੇ ਗਿਲਾ ਨਹੀਂ ਸੀ ਕੀਤਾ। ਸਾਡੀ ਕੌਮ ਦੇ ਕਵੀ ਮੋਹਨ ਸਿੰਘ ਹੋਰਾਂ ਨੇ ਇੱਕ ਕਵਿਤਾ ਲਿਖੀ ਮਾਂ ਦਾ ਦਿਲ, ਬੜੀ ਮਸ਼ਹੂਰ ਹੈ ਪੰਜਾਬੀ 'ਚ। ਇੱਕ ਵਿਭਚਾਰੀ ਬੰਦਾ ਆਪਣੀ ਮਾਂ ਦਾ ਕਾਲਜਾ ਕੱਢ ਕੇ ਭੱਜਾ ਜਾ ਰਿਹਾ, ਮਾਂ ਦਾ ਕਾਲਜਾ ਕੱਢ ਕੇ, ਜਿਹੜੀ ਮਾਂ ਨੇ ਜਨਮ ਦਿੱਤਾ ਹੈ। ਇੱਕ ਵਿਭਚਾਰੀ ਔਰਤ ਕੋਲ ਪੈਰ ਅੜ ਗਿਆ, ਡਿੱਗ ਪਿਆ ਤੇ ਮਾਂ ਦੇ ਕਾਲਜੇ ਚੋਂ ਆਵਾਜ਼ ਆਈ, ਪੁੱਤ ਤੇਰੀ ਮਾਂ ਮਰ ਜੇ ਤੈਨੂੰ ਸੱਟ ਤਾਂ ਨਹੀਂ ਲੱਗੀ? ਇਹ ਜੇ ਮਾਂ ਮਾਂ ਦਾ ਕਾਲਜਾ ਕੱਢ ਕੇ ਤੇ ਪੁੱਤ ਭੱਜਾ ਜਾ ਰਿਹਾ ਨਕੰਮੀ ਔਰਤ ਕੋਲ, ਵਿਭਚਾਰੀ ਔਰਤ ਕੋਲ ਮਾਂ ਦਾ ਕਾਲਜਾ ਕੱਢ ਕੇ ਜਾ ਰਿਹਾ, ਪਰ ਮਾਂ ਦੇ ਅੰਦਰ ਅਜੇ ਵੀ ਹਮਦਰਦੀ ਵੀ ਮੇਰੇ ਪੁੱਤ ਨੂੰ ਤੱਤੀ ਵਾ ਨਾ ਲੱਗੇ।